ਲਓ ਜੀ, ਆਹ ਆਪਣੀ ਹਰੀ ਮਿਰਚ ਆ, ਫੁੱਲ ਇਹਨੇ ਚੱਕ ਲਿਆ, ਫਰੂਟ ਆ ਚੁੱਕਿਆ ਇਹ ਤੇ। ਤੇ ਹੁਣ ਅਸੀਂ ਅੱਗੇ ਜਾ ਕੇ ਅਕਤੂਬਰ ਦੇ ਵਿੱਚ ਇਹ ਤੇ ਮਲਚਿੰਗ ਕਰ ਦਾਂਗੇ ਇੱਥੇ, ਠੀਕ ਹੈ ਜੀ, ਮਲਚਿੰਗ ਕਰ ਦਾਂਗੇ ਤੇ ਉੱਪਰੋਂ ਫਿਰ ਇਹਨੂੰ ਕੋਈ ਢੱਕਣ ਦੀ ਲੋੜ ਨਹੀਂ ਹੈਗੀ। ਇਹ ਆਪਣਾ ਯਾਨੀ ਕਿ ਤਿੰਨ ਚਾਰ ਸਾਲ ਦਾ ਐਕਸਪੀਰੀਅੰਸ ਹੈ ਪੂਰਾ। ਇਹ ਮਿਰਚ ਨੂੰ ਕੁਛ ਵੀ ਨਹੀਂ ਹੁੰਦਾ। ਅਗਰ ਆਹ ਨੀਚੋਂ ਇਹ ਆਪਾਂ ਐਵੇਂ ਮਲਚਿੰਗ ਨਹੀਂ ਕਰਦੇ ਤਾਂ ਵੀ ਇਹ ਯਾਨੀ ਕਿ ਕੱਟ ਤਾਂ ਜਾਂਦੀ ਹੈ, ਫਿਰ ਵੀ ਮਾੜੀ ਮੋਟੀ ਡੈਮੇਜ ਹੋ ਜਾਂਦੀ ਆ। ਪਰ ਜਦ ਆਪਾਂ ਨੇ ਮਲਚ ਕਰਤੀ ਨੀਚੇ ਤਾਂ ਉੱਪਰੋਂ ਇਹਨੂੰ ਢੱਕਣ ਦੀ ਲੋੜ ਨਹੀਂ ਹੈਗੀ ਤੇ ਸਰਦੀ ਸਰਦੀ ਵਧੀਆ ਫਰੂਟ ਦੇਈ ਜਾਂਦੀ ਇਹ। ਯਾਨੀ ਕਿ ਹੋਮ ਗਾਰਡਨਿੰਗ ਲਈ, ਘਰ ਦੀ ਰਸੋਈ ਲਈ, ਯਾਨੀ ਕਿ ਆਪਣੇ ਲਵੇ ਮਿਰਚਾਂ ਨਹੀਂ ਮੁੱਕਦੀਆਂ ਹੈਗੀਆਂ। ਪਰ ਇਹਦਾ ਪੱਤਾ ਨਹੀਂ ਸੋਨੇ ਇਕੱਠਾ ਹੋਣ ਦੇਣਾ ਜਮਾਂ ਵੀ। ਆ ਦੇਖੋ, ਸਾਡੀ ਸਾਫ਼ ਹੈ ਬਿਲਕੁਲ ਮਿਰਚ ਇਹ ਸਾਰੀ, ਜਿੰਨੀ ਮਿਰਚ ਲੱਗੀ ਹੋਈ ਹੈ ਸਾਰੀ ਸਾਡੀ ਐਵੇਂ ਸਾਫ਼ ਆ। ਤੇ ਆਹ ਫੰਗੀਸਾਈਡ ਅਸੀਂ ਨੇ ਇੱਕ ਇਹਨੂੰ ਦੇਤਾ ਤੇ ਸਾਫ਼ ਦਵਾਈ ਆ, ਤੇ ਨਾਲ ਅਸੀਂ ਅਕਟਾਰਾ ਪਾਈ ਸੀ, ਦੋ ਦਵਾਈਆਂ ਦਾ ਮਿਕਸਚਰ ਕਰਕੇ ਇਹਨੂੰ ਅਸੀਂ ਨੇ ਦੇਤਾ। ਤੇ ਦਸ ਕੁ ਦਿਨਾਂ ਬਾਅਦ ਇਹਨੂੰ ਯਾਨੀ ਕਿ ਕਰਦੇ ਰਹਿਣਾ ਚਾਹੀਦਾ। ਧੰਨਵਾਦ ਜੀ।